ਬੇਦਰਦਨੀ ਮਲੋੜ ਦੇ ਵਿੱਚ ਪੁਲਿਸ ਦੇ ਉੱਤੇ ਨਸ਼ੇ ਖਿਲਾਫ ਜਾਗਰੂਕ ਲੋਕਾਵਲੋ ਇਹ ਸਵਾਲ ਚੁੱਕੇ ਗਏ ਸਨ ਕਿ ਉਹਨਾਂ ਵੱਲੋਂ ਨਸ਼ਾ ਤਸਕਰਾ ਤੇ ਕਿਉਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਨਸ਼ਿਆਂ ਦਾ ਜੋ ਮਾਮਲਾ ਹੈ ਉਹ ਵੱਦਾ ਹੋਇਆ ਖੇਤਰ 'ਚ ਨਜ਼ਰ ਆ ਰਿਹਾ ਹੈ ਜਿਸ ਨਾਲ ਇੱਕ ਵੱਡਾ ਵਿਵਾਦ ਖੜਾ ਹੋਇਆ ਸੀ ਵਿਵਾਦ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਜਿਸ ਤੋਂ ਬਾਅਦ ਅੱਜ ਮਲੋੜ ਦੇ ਡੀਐਸਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਪ੍ਰੈਸ ਕਾਨਫਰੰਸ 'ਚ ਬਕਾਇਦਾ ਨਸ਼ਿਆਂ ਦੇ ਖਿਲਾਫ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਉਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਦੱਸਦੀ ਹੈ ਇਸ ਜਾਣਕਾਰੀ ਦੇ ਸਾਂਝਾ ਹੋਣ ਤੋਂ ਬਾਅਦ ਮਲੋਟ ਦੇ ਜੋ तमाम ਲੋਕ ਨੇ ਜੋ ਵਸਨੀਕ ਨੇ ਉਹ ਸੰਤੁਸ਼ਟ ਨਜ਼ਰ ਆਏ ਨੇ ਅਤੇ ਨਾਲ ਹੀ ਨਾਲ ਪੁਲਿਸ ਦਾ ਪੂਰਜ਼ੋਰ ਸਹਿਯੋਗ ਦੇਣ ਦੀ ਵੀ ਗੱਲ ਉਹਨਾਂ ਵੱਲੋਂ ਕੀਤੀ ਗਈ ਹੈ ਤਾਂ ਕੀ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ ਮਲੋਟ ਡੀਐਸਪੀ ਵੱਲੋਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਸਰ ਮਲੋਟ ਦੇ ਇੱਕ ਮਹੱਲੇ ਦੇ ਵਿੱਚ ਕਾਫੀ ਰੁਵਾਹ ਚੜਿਆ ਸੀ ਜਾਂ ਨਿਸ਼ਾਨ ਹੁੰਦੇ ਕਿ ਹੁਣ ਕਿਸ ਤਰ੍ਹਾਂ ਦੀ ਉਥੋਂ ਦੀ ਸਥਿਤੀ ਹੈ ਇਹ ਕੁਝ ਦਿਨ ਪਹਿਲਾਂ ਇੱਥੇ ਬੁਰਜਾ ਫਾਟੇ ਕੋਲ ਇੱਕ ਛੱਜ ਘੜਨ ਦਾ ਮੁੱਲਾ ਹੈਗਾ ਉੱਥੇ ਥੋੜੇ ਦਿਨ ਪਹਿਲਾਂ ਪੁਲਿਸ ਦੀ ਚਿੱਟੇ ਤੇ ਨਸ਼ੇ ਦੇ ਪ੍ਰਤੀ ਲੈ ਕੇ ਕਾਰਵਾਈ ਜਿਹੜੀ ਹੈਗੀ ਆ ਉਹਦੇ ਖਿਲਾਫ ਉਹ ਜਿਹੜਾ ਮਹੱਲੇ ਦੇ ਵਸਨੀਕੀ ਉੱਥੋਂ ਦੇ ਉਹਨਾਂ ਵੱਲੋਂ ਕੁਝ ਰੂਸ ਜਿਤਾਇਆ ਗਿਆ ਸੀਗਾ ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਅਸੀਂ ਕਾਫੀ ਸਖਤੀ ਨਾਲ ਉੱਥੇ ਕਾਸੋ ਆਪਰੇਸ਼ਨ ਕੀਤੇ ਹੈਗੇ ਆ ਰੇਡਸ ਕੀਤੀਆਂ ਹੈਗੀਆਂ ਤੇ ਉੱਥੇ ਅਸੀਂ ਪ੍ਰੋਪਰਲੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਹੈਗੇ ਆ ਤੇ ਉਹਨਾਂ ਨੂੰ ਅਰੈਸਟ ਕਰ ਰਹੇ ਆ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੋਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਉਦੇ ਤਹਿਤ ਮਾਣਯੋਗ ਡੀਜੀਪੀ ਪੰਜਾਬ ਮਾਣਯੋਗ ਡੀਆਜੀ ਫਰੀਕੋਟ ਅਤੇ ਮਾਣਯੋਗ ਐਸਐਸਪੀ શ્રી ਮੁਖਸਰ ਸਾਹਿਬ ਵੱਲੋਂ ਦੇ ਦਿਸ਼ਾ-ਨਿਰਦੇਸ਼ਾਂ ਹੇਠ ਸਖਤ ਕਾਰਵਾਈ ਕੀਤੀ ਜਾ ਰਹੀ ਹੈਗੀਆ ਤੇ ਜਿਸ ਦੇ ਤਹਿਤ ਸਬਡਿਵੀਜ਼ਨ ਮਲੋਟ ਦੇ ਵਿੱਚ 1 ਮਾਰਚ 2025 ਤੋਂ ਲੈ ਕੇ ਅੱਜ 15 12 2025 ਤੱਕ ਕੁੱਲ ਐਨਡੀਪੀਐਸ ਐਕਟ ਦੇ ਤਹਿਤ 216 ਮਕਦਮੇ ਰਜਿਸਟਰ ਕੀਤੇ ਗਏ ਹਨ ਜਿਨ੍ਹਾਂ ਵਿੱਚ 345 ਅਸੀਂ ਦੋਸ਼ੀ ਅਰੈਸਟ ਕੀਤੇ ਹੈ ਤੇ ਜੇ ਰਿਕਵਰੀ ਦੀ ਗੱਲ ਕਰੀਏ ਤਹਰੁੰਦੀ ਲਗਭਗ 7 ਕਿਲੋ 121 ਗ੍ਰਾਮ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ OPM ਦੀ ਜਿਹੜੀ ਹੈਗੀ ਹੈ 24 ਕਿਲੋ 86 ਗ੍ਰਾਮ ਦੀ ਰਿਕਵਰੀ ਹੁਣ ਤੱਕ ਹੈਗੀ ਹੈ ਤੇ PPSK ਦੀ ਜਿਹੜੀ ਹੈਗੀ ਹੈ ਪੋਸਟ ਦੀ 65 ਕਿਲੋ 500 ਗ੍ਰਾਮ ਦੀ ਰਿਕਵਰੀ ਹੈਗੀ ਹੈ ਤੇ ਨਸ਼ੀਲੀਆਂ ਜੋ ਗੋਲੀਆਂ ਹੈਗੀਆਂ 11067 ਨਸ਼ੀਲੀਆਂ ਗੋਲੀਆਂ ਤੇ 10 ਲੱਖ ਦੇ ਕਰੀਬ ਡਰਗ ਮਨੀ ਦੀ ਬਰਾਮਦਗੀ ਕੀਤੀ ਗਈ ਹੈਗੀ ਹੈ ਯੋਧ ਨਸ਼ੇ ਵਿਰੋਧ ਮਹਿੰਮ ਦੇ ਤਹਿਤ ਇਸ ਮਹੱਲੇ ਦੇ ਵਿੱਚੋਂ ਕੋਈ ਅਰੈਸਟ ਕੀਤੇ ਗਏ ਹੈਗੇ ਉਹਨਾਂ ਤੋਂ ਕਿੰਨੇ ਰਿਕਵਰੀ ਹੋਈ ਹੈ ਕੋਈ ਨਹੀਂ ਇਸ ਮਹੱਲੇ ਦੇ ਵਿੱਚੋਂ ਕਾਫੀ ਸਾਡੀਆਂ ਅਰੈਸਟ ਹੈਗੀਆਂ ਜਦੋਂ ਤੋਂ ਜਦੋਂ ਨਸ਼ਾ ਵਿਰੋਧ ਮੁਹਿੰਮ ਚੱਲੀ ਹੈ ਤੋਂ tụ ਸਾਡੀਆਂ ਮਲਟੀਪਲ ਰਿਕੁਐਸਟ ਜਿਹੜੀਆਂ ਇੱਥੇ ਰੇਡਸ ਕੀਤੀਆਂ ਹੈਗੀਆਂ ਕਾਸੋ ਆਪਰੇਸ਼ਨ ਅਸੀਂ ਸਮੇਂ ਤੋਂ ਸਮੇਂ ਚਲਾਉਂਦੇ ਰਹਿੰਨੇ ਆ ਜਿਹਦੇ ਵਿੱਚ ਐਸ ਐਚ ਓ ਸਾਹਿਬ ਜਾਂਦੇ ਹੈਗੇ ਆ ਤੇ ਉਹਨਾਂ ਵਿੱਚੋਂ ਮੈਂ ਵੀ ਕਾਸੋ ਆਪਰੇਸ਼ਨ ਤੇ ਜਾਂਨਾ ਅੱਜ ਵੀ ਸਾਡੇ ਇੱਥੇ ਐਸ ਐਚ ਓ ਸਾਹਿਬ ਨੇ ਸਵੇਰ ਉੱਥੇ ਇੱਕ ਕਾਸੋ ਆਪਰੇਸ਼ਨ ਕੰਡਕਟ ਕੀਤਾ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਅਪ੍ਰੀਹੈਂਡ ਕੀਤਾ ਗਿਆ ਹੈਗਾ ਤੇ ਉਹਨਾਂ ਤੋਂ ਜੋ ਰਿਕਵਰੀ ਬਣਦੀ ਉਹਦੇ ਹਿਸਾਬ ਨਾਲ ਉਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਮਹੱਲਾ ਵਸੀਆਂ ਵਿੱਚ ਕਾਫੀ ਰੋਸ ਸੀਗਾ ਕਾਫੀ ਗੁੱਸਾ ਸੀ ਨਹੀਂ ਮਹੱਲਾ ਵਸੀਆਂ ਸੀ ਮਹੱਲਾ ਵਸੀਆਂ ਵਿੱਚ ਕਈ ਸਪਾਸ ਮਹੱਲਾ ਵਸੀਆਂ ਨਾਲ ਜਾ ਕੇ ਮੇਰੇ ਵੱਲੋਂ ਫਿਰ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ ਐਸਐਚਓ ਸਾਹਿਬ ਵੱਲੋਂ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ ਉਸ ਤੋਂ ਬਾਅਦ ਅਸੀਂ ਉੱਥੇ ਬੜਾ ਤਰੀਕੇ ਨਾਲ ਤੇ ਬੜਾ ਸ਼ਕਤੀ ਨਾਲ ਉੱਥੇ ਜਿਹੜੇ ਦੋਸ਼ੀ ਹੈਗੇ ਆ ਇਸ ਡਰੱਗਸ ਨੂੰ ਜੋ ਡੀਲ ਕਰਦੇ ਆ ਉਹਨਾਂ ਨੂੰ ਜੱਠਿਆ ਗਿਆ ਹੈਗਾ ਉੱਥੋਂ ਅਰੈਸਟ ਅਸੀਂ ਕੀਤੀਆਂ ਹੈਗੀਆਂ ਉਹਨਾਂ ਤੋਂ ਰਿਕਵਰੀ ਕਰਕੇ ਰੈਸਟ ਪਾਕੀ ਤੇ ਪ੍ਰੋਪਰਲੀ ਉਹਨਾਂ ਨੂੰ ਜੋ ਬੰਦੀ ਕਾਨੂੰਨੀ ਕਰਵੀ ਕਰਕੇ ਜੇਲ੍ਹ ਭੇਜਿਆ ਗਿਆ ਸਰਮਾ ਅਲਾਵਾਸੀਆਂ ਤੇ ਵਿਰੋਧ ਪੁਲਿਸ ਦੇ ਵਿਰੋਧ ਤੋਂ ਬਾਅਦ ਕਿੰਨੇ ਵਕਤ ਕੋਈ ਐਫ ਆਈ ਆਰ ਹੋਈਆਂ ਜਾਂ ਕੀ ਹੋਇਆ ਉਸ ਤੋਂ ਬਾਅਦ ਕਰ ਵਿੱਚ ਨਹੀਂ ਉਸ ਤੋਂ ਬਾਅਦ ਅਸੀਂ ਕਾਫੀ ਕੀਤੀਆਂ ਹੈਗੀਆਂ ਉੱਥੇ ਇਹ ਆਪਣਾ 7 ਤਰੀਕ ਦੀ ਗੱਲ ਹੈਗੀ ਉਸ ਤੋਂ ਬਾਅਦ ਉੱਥੇ ਪੰਜ ਛੇ ਪਰਚੇ ਅਸੀਂ ਦਿੱਤੇ ਹੈਗੇ ਤਾਂ ਉਹਨਾਂ ਨੂੰ ਰਿਕਵਰੀ ਕਰਕੇ ਉਹਨਾਂ ਜੇਲ੍ਹ ਕਿਤੇ ਉਸ ਤੋਂ ਬਾਅਦ ਉਹਨਾਂ ਦਾ ਪ੍ਰੋਗਰਾਮਤ ਹੋਇਆ ਕੀ ਨਹੀਂ ਕੁਆਂਟੀਟੀ ਕਵਾਂਟੀਟੀ ਤਾਂ ਕਮਰਸ਼ੀਅਲ ਕਵਾਂਟੀਟੀ ਦੇ ਪਰਚਾ ਆਏਗਾ ਬਾਕੀ ਉੱਥੇ ਜਿਹੜੀ ਨਾਨ ਕਮਰਸ਼ੀਅਲ ਕਵਾਂਟੀਟੀ ਹੈਗੀ ਆ ਉਹਨਾਂ ਦੇ ਪਰਚੇ ਦਿੱਤੇ ਗਏ ਸੀ ਤੇ ਜਦੋਂ ਪੁਲਿਸ ਦਾ ਕਾਫੀ ਚਿਰ ਪਹਿਲਾਂ ਉਹਨਾਂ ਤੇ ਦਬਾਅ ਵਧਿਆ ਤੇ ਲੋਕ ਤਾਲੇ ਲਾ ਕੇ ਫਰਾਰ ਹੋ ਗਏ ਸੀ ਜਿਹੜੇ ਇਹ ਕੰਮ ਕਰਦੇ ਸੀ ਕੀ ਪੁਲਿਸ ਦੀ ਪੱਲ ਨਹੀਂ ਜਿਹੜੀ ਕਿ ਉਹ ਬੰਦੇ ਫੇਰ ਆ ਕੇ ਕੰਮ ਕਰਨਾ ਚਾਹੀਦਾ ਨਹੀਂ ਅੱਜ ਅਸੀਂ ਸਵੇਰ ਦੁਬਾਰਾ ਉੱਥੇ ਜਿਹੜੀਆਂ ਰੇਡਸ ਕੰਡਕਟ ਕੀਤੀਆਂ ਹੈਗੀਆਂ ਉੱਥੇ 3 4 ਤੇ 5 ਜਿਹੜੇ ਨੰਬਰ ਜਿਹੜੀਆਂ ਗਲੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਮਹੱਲਾ ਵਾਸੀਆਂ ਨੂੰ ਦੱਸਣ ਮੁਤਾਬਕ ਜ਼ਿਆਦਾ ਪ੍ਰੋਬਲਮ ਹੈਗੀ ਆ 5 ਨੰਬਰ ਜਿਹੜੀ ਗਲੀ ਹੈਗੀ ਉਹ ਤਾਂ ਆਲਮੋਸਟ ਬੰਦੀ ਹੈਗੀ ਆ ਉਹਦੇ ਵਿੱਚ ਸਾਰੇ ਘਰ ਦੇ ਲੋਕ ਲੱਗੇ ਹੋਏ ਸੀਗਾ ਤੇ ਸਵੇਰ 4 ਜਿਹੜਾ ਹੈਗੀ 4 ਨੰਬਰ ਗਲੀ ਹੈ ਉਹਦੇ ਵਿੱਚ ਉਹ ਸਿਰਫ ਇੱਕ ਘਰ ਜਿਹੜਾ ਓਪਨ ਸੀਗਾ ਉੱਥੇ ਤੇ ਜਿਹੜੀ 3 ਨੰਬਰ ਗਲੀ ਚ ਕੁਝ ਘਰ ਜਿਹੜੇ ਓਪਨ ਸੀ ਉਹਨਾਂ ਦੇ ਵਿੱਚ ਅਸੀਂ ਜਿਹੜਾ ਰੇਡਸ ਕੰਡਕ ਉਹਨਾਂ ਚ ਲੇਡੀਜ਼ ਮਿਲੀਆਂ ਹੈਗੀਆਂ ਬੰਦੇ ਕੋਈ ਉੱਥੇ ਦੋਸ਼ੀ ਕੋਈ ਅਜੇ ਤੱਕ ਮਿਲਿਆ ਨਹੀਂ ਸੀਗਾ ਜਿਹੜੇ ਇਹਨਾਂ ਨੇ ਅਪਰੀਹੈਂਡ ਕੀਤੇ ਹੈਗੇ ਜੋ ਮਿਲੇ ਸੀ ਉਸ ਮੁਹੱਲੇ ਚ ਹੋਰ ਉਹ ਫਿਰ ਉਹਨਾਂ ਤੇ ਅਸੀਂ ਕਾਰਵਾਈ ਕਰਦੇ ਹਾਂਗੇ ਤਾਂ ਉਹ ਉਸ ਵਾਲਿਆਂ ਨਾਲ ਕੈਮਰੇ ਲਾਏ ਗਏ ਸੀ ਉਹਨਾਂ ਗਲੀਆਂ ਜਿੱਥੇ ਰਿਐਕਟਿਵ ਸੀਗੇ ਪਰ ਹੁਣ ਲੱਗਦਾ ਵੀ ਉਹ ਕੈਮਰੇ ਨਹੀਂ ਚੱਲਦੇ ਤਾਂ ਕਰਕੇ ਉਹ ਉਹ ਕੈਮਰਸ ਫਿਰ ਅਸੀਂ ਚੈੱਕ ਕਰਵਾ ਲੈਣੇ ਹੈਗੇ ਕੈਮਰਸ ਕਰਵਾ ਲੈਣੇ ਚੈੱਕ ਜੇ ਨਹੀਂ ਚੱਲਦੇ ਹੋਣਗੇ ਤਾਂ ਬਿਲਕੁਲ ਚਲਵਾਵਾਂਗੇ ਜੀ ਸਾਡਾ ਲੋੜ ਦੇ ਇੱਕ ਮੁਹੱਲੇ ਦੇ ਵਿੱਚ ਕਾਫੀ ਰਵਾਹ ਚੜਿਆ ਸੀ ਜਾਂ ਨਿਕਲਣ ਲੱਗੇ ਹੁਣ ਕਿਸ ਤਰ੍ਹਾਂ ਦੀ ਉਥੋਂ ਦੀ ਸਥਿਤੀ ਹੈ ਇੱਕ ਕੁਝ ਦਿਨ ਪਹਿਲਾਂ ਇੱਥੇ ਬੁਰਜਾ ਫਾਟੇ ਕੋਲੇ ਇੱਕ ਛੱਜ ਘਟਨ ਦਾ ਮੁੱਲਾ ਹੈਗਾ। ਉੱਥੇ ਥੋੜੇ ਦਿਨ ਪਹਿਲਾਂ ਪੁਲਿਸ ਦੀ ਚਿੱਟੇ ਤੇ ਨਸ਼ੇ ਦੇ ਪ੍ਰਤੀ ਲੈ ਕੇ ਕਾਰਵਾਈ ਜਿਹੜੀ ਹੈਗੀ ਆ ਉਹਦੇ ਖਿਲਾਫ ਉਹ ਜਿਹੜਾ ਮਹੱਲੇ ਦੇ ਵਸਾਈਏ ਉੱਥੋਂ ਦੇ ਉਹਨਾਂ ਵੱਲੋਂ ਕੁਝ ਰੋਸ ਜਤਾਇਆ ਗਿਆ ਸੀਗਾ। ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਅਸੀਂ ਕਾਫੀ ਸਖਤੀ ਨਾਲ ਉੱਥੇ ਕਾਸੋਪਰੇਸ਼ਨ ਕੀਤੇ ਹੈਗੇ ਆ, ਰੇਡਸ ਕੀਤੀਆਂ ਹੈਗੀਆਂ ਤੇ ਉੱਥੇ ਅਸੀਂ ਪ੍ਰੋਪਰਲੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਹੈਗੇ ਆ ਤੇ ਉਹਨਾਂ ਨੂੰ ਅਰੈਸਟ ਕਰ ਰਹੇ ਆ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਮਾਨਯੋਗ ਡੀਏਜੀ ਫਰੀ ਕੋਟ ਅਤੇ ਮਾਨਯੋਗ ਐਸਐਸਪੀ ਸ਼੍ਰੀ ਮੁਕਸੇ ਸਾਹਿਬ ਵੱਲੋਂ ਦੇ ਦਿਸ਼ਾ-ਨਿਰਦੇਸ਼ਾਂ ਹੇਠ ਸਖਤ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ ਤੇ ਜਿਸ ਦੇ ਤਹਿਤ ਸਬਡਿਵੀਜ਼ਨ ਬਲੋਡ ਦੇ ਵਿੱਚ 1 ਮਾਰਚ 2025 ਤੋਂ ਲੈ ਕੇ ਅੱਜ 15 12 2025 ਤੱਕ ਕੁੱਲ ਐਨਡੀਪੀਐਸ ਐਕਟ ਦੇ ਤਹਿਤ 216 ਮਕਦਮੇ ਰਜਿਸਟਰ ਕੀਤੇ ਗਏ ਹਨ ਜਿਨ੍ਹਾਂ ਵਿੱਚ 345 ਅਸੀਂ ਦੋਸ਼ੀ ਅਰੈਸਟ ਕੀਤੇ ਹੈ ਤੇ ਜੇ ਰਿਕਵਰੀ ਦੀ ਗੱਲ ਕਰੀਏ ਤਾਂ ਹੈਰੋਨ ਦੀ ਲਗਭਗ 7 ਕਿਲੋ 121 ਗ੍ਰਾਮ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ ਓਪੀਐਮ ਦੀ ਜਿਹੜੀ ਹੈਗੀ ਹੈ 24 ਕਿਲੋ 86 ਗ੍ਰਾਮ ਦੀ ਰਿਕਵਰੀ ਹੁਣ ਤੱਕ ਹੈਗੀ ਹੈ ਤੇ ਪੋਪੀ ਐਸਕ ਦੀ ਜਿਹੜੀ ਹੈਗੀ ਹੈ ਪੋਸਟ ਦੀ 65 ਕਿਲੋ 500 ਗ੍ਰਾਮ ਦੀ ਰਿਕਵਰੀ ਹੈਗੀ ਹੈ ਤੇ ਨਸ਼ੀਲੀਆਂ ਜੋ ਗੋਲੀਆਂ ਹੈਗੀਆਂ 11067 ਨਸ਼ੀਲੀਆਂ ਗੋਲੀਆਂ ਤੇ 10 ਲੱਖ ਦੇ ਕਰੀਬ ਜੋ ਡਰਗ ਮਨੀ ਦੀ ਬਰਾਮਦਗੀ ਕੀਤੀ ਗਈ ਹੈ ਜਯੋ ਨਸ਼ੇਵ੍ਰਦ ਮਹਿੰਮ ਦੇ ਤਹਿਤ ਇਸ ਮਹੱਲੇ ਦੇ ਵਿੱਚੋਂ ਕੋਈ ਅਰੈਸਟ ਕੀਤੇ ਗਏ ਹੈਗੇ ਉਹਨਾਂ ਤੋਂ ਕੋਈ ਰਿਕਵਰੀ ਹੋਈ ਹੈ ਕੋਈ ਨਹੀਂ ਇਸ ਮਹੱਲੇ ਦੇ ਵਿੱਚੋਂ ਕਾਫੀ ਸਾਡੀਆਂ ਅਰੈਸਟ ਹੈਗੀਆਂ ਜਦੋਂ ਤੋਂ ਜਦੋਂ ਨਸ਼ਾ ਵਿਰੋਧ ਮੁਹਿੰਮ ਚੱਲੀ ਹੈ ਤੋਂ tụ ਸਾਡੀਆਂ ਮਲਟੀਪਲ ਰਿਕੁਐਸਟ ਜਿਹੜੀਆਂ ਇੱਥੇ ਰੇਡਸ ਕੀਤੀਆਂ ਹੈਗੀਆਂ ਕਾਸੋ ਆਪਰੇਸ਼ਨ ਅਸੀਂ ਸਮੇਂ ਤੋਂ ਸਮੇਂ ਚਲਾਉਂਦੇ ਰਹਿੰਨੇ ਆ ਜਿਹਦੇ ਵਿੱਚ ਐਸਐਚਓ ਸਾਹਿਬ ਜਾਂਦੇ ਹੈਗੇ ਆ ਤੇ ਉਹਨਾਂ ਵਿੱਚੋਂ ਮੈਂ ਵੀ ਕਾਸੋ ਆਪਰੇਸ਼ਨ ਤੇ ਜਾਂਨਾ ਅੱਜ ਵੀ ਸਾਡੇ ਇੱਥੇ ਐਸਐਚਓ ਸਾਹਿਬ ਨੇ ਸਵੇਰ ਉੱਥੇ ਇੱਕ ਕਾਸੋ ਆਪਰੇਸ਼ਨ ਕੰਡਕਟ ਕੀਤਾ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਅਪ੍ਰੀਹੈਂਡ ਕੀਤਾ ਗਿਆ ਹੈਗਾ ਤੇ ਉਹਨਾਂ ਤੋਂ ਜੋ ਰਿਕਵਰੀ ਬਣਦੀ ਉਹਦੇ ਹਿਸਾਬ ਨਾਲ ਉਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਮਹੱਲਾ ਵਸੀਆਂ ਵਿੱਚ ਕਾਫੀ ਰੋਸ ਸੀਗਾ ਕਾਫੀ ਗੁੱਸਾ ਸੀ ਨਹੀਂ ਮਹੱਲਾ ਵਸੀਆਂ ਸੀ ਮਹੱਲਾ ਵਸੀਆਂ ਵਿੱਚ ਕਈ ਸਪਾਈ ਮਹੱਲਾ ਵਸੀਆਂ ਨਾਲ ਜਾ ਕੇ ਮੇਰੇ ਵੱਲੋਂ ਫਿਰ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ ਐਸਐਚਓ ਸਾਹਿਬ ਵੱਲੋਂ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ ਉਸ ਤੋਂ ਬਾਅਦ ਅਸੀਂ ਉੱਥੇ ਬੜਾ ਤਰੀਕੇ ਨਾਲ ਤੇ ਬੜਾ ਸ਼ਕਤੀ ਨਾਲ ਉੱਥੇ ਜਿਹੜੇ ਦੋਸ਼ੀ ਹੈਗੇ ਆ ਇਸ ਡਰੱਗਸ ਨੂੰ ਜੋ ਡੀਲ ਕਰਦੇ ਆ ਉਹਨਾਂ ਨੂੰ ਜੱਠਿਆ ਗਿਆ ਹੈਗਾ ਉੱਥੋਂ ਅਰੈਸਟ ਅਸੀਂ ਕੀਤੀਆਂ ਹੈਗੀਆਂ ਉਹਨਾਂ ਤੋਂ ਰਿਕਵਰੀ ਕਰਕੇ ਰੈਸਟ ਪਾ ਕੇ ਤੇ ਪ੍ਰੋਪਰਲੀ ਉਹਨਾਂ ਨੂੰ ਜੋ ਬੰਦੀ ਕਾਨੂੰਨੀ ਕਰ ਵੀ ਕਰਕੇ ਜੇਲ੍ਹ ਭੇਜਿਆ ਗਿਆ ਸਰਮਾ ਅਲਾਵਾਸੀਆਂ ਤੇ ਵਿਰੋਧ ਪੁਲਿਸ ਦੇ ਵਿਰੋਧ ਤੋਂ ਬਾਅਦ ਕਿੰਨੇ ਵਕਤ ਕੋਈ ਮਕਾਫੀਆ ਹੋਈਆਂ ਜਾਂ ਕੀ ਹੋਇਆ ਉਸ ਤੋਂ ਬਾਅਦ ਕਰ ਵਿੱਚ ਨਹੀਂ ਉਸ ਤੋਂ ਬਾਅਦ ਅਸੀਂ ਕਾਫੀ ਕੀਤੀਆਂ ਹੈਗੀਆਂ ਉੱਥੇ ਇਹ ਆਪਣਾ 7 ਤਰੀਕ ਦੀ ਗੱਲ ਹੈਗੀ ਉਸ ਤੋਂ ਬਾਅਦ ਉੱਥੇ ਪੰਜ ਛੇ ਪਰਚੇ ਅਸੀਂ ਦਿੱਤੇ ਹੈਗੇ ਤੇ ਉਹਨਾਂ ਨੂੰ ਰਿਕਵਰੀ ਕਰਕੇ ਉਹਨਾਂ ਜੇਲ੍ਹ ਕਿਤੇ ਹੋਣ ਲਾ ਕੋਲ ਪ੍ਰੋਗਰਾਮਤ ਹੋਇਆ ਕੀ ਨਹੀਂ ਕੁਆਂਟੀਟੀ ਕਵਾਂਟੀਟੀ ਤਾਂ ਕਮਰਸ਼ੀਅਲ ਕਵਾਂਟੀਟੀ ਦੇ ਇੱਕ ਪਰਚਾ ਆਏਗਾ ਬਾਕੀ ਉੱਥੇ ਜਿਹੜੀ ਨਾਨ ਕਮਰਸ਼ੀਅਲ ਕਵਾਂਟੀਟੀ ਹੈਗੀ ਆ ਉਹਨਾਂ ਦੇ ਪਰਚੇ ਦਿੱਤੇ ਗਏ ਤੇ ਜਦੋਂ ਪੁਲਿਸ ਦਾ ਕਾਫੀ ਚਿਰ ਪਹਿਲਾਂ ਉਹਨਾਂ ਤੇ ਦਬਾਅ ਵਧਿਆ ਤੇ ਲੋਕ ਤਾਲੇ ਲਾ ਕੇ ਫਰਾਰ ਹੋ ਗਏ ਸੀ ਜਿਹੜੇ ਇਹ ਕੰਮ ਕਰਦੇ ਸੀ ਕੀ ਪੁਲਿਸ ਦੀ ਲੋਨੀ ਜਿਹੜੀ ਕਿ ਉਹ ਬੰਦੇ ਫੇਰ ਆ ਕੇ ਕੰਮ ਕਰਨਾ ਚਾਹੀਦਾ ਨਹੀਂ ਅੱਜ ਅਸੀਂ ਸਵੇਰ ਦੁਬਾਰਾ ਉੱਥੇ ਜਿਹੜੀਆਂ ਰੇਡਸ ਕੰਡਕਟ ਕੀਤੀਆਂ ਹੈਗੀਆਂ ਉੱਥੇ 3 4 ਤੇ 5 ਜਿਹੜੇ ਨੰਬਰ ਜਿਹੜੀਆਂ ਗਲੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਮਹੱਲਾ ਵਾਸੀਆਂ ਨੂੰ ਦੱਸਣ ਮਤਲਬ ਜਿਆਦਾ ਪ੍ਰੋਬਲਮ ਹੈਗੀ ਹੈ 5 ਨੰਬਰ ਜਿਹੜੀ ਗਲੀ ਹੈਗੀ ਉਹ ਤਾਂ ਆਲਮੋਸਟ ਬੰਦੀ ਹੈਗੀ ਹੈ ਉਹਦੇ ਵਿੱਚ ਸਾਰੇ ਘਰ ਦੇ ਲੋਕ ਲੱਗੇ ਹੋਏ ਸੀਗਾ ਤੇ ਸਵੇਰ 4 ਜਿਹੜਾ ਹੈਗੀ 4 ਨੰਬਰ ਗਲੀ ਹੈ ਉਹਦੇ ਵਿੱਚ ਉਹ ਸਿਰਫ ਇੱਕ ਘਰ ਜਿਹੜਾ ਓਪਨ ਸੀਗਾ ਉੱਥੇ ਤੇ ਜਿਹੜੀ 3 ਨੰਬਰ ਗਲੀ ਚ ਕੁਝ ਘਰ ਜਿਹੜੇ ਓਪਨ ਸੀ ਉਹਨਾਂ ਦੇ ਵਿੱਚ ਅਸੀਂ ਜਿਹੜਾ ਰੇਡਸ ਕੰਡਕਟ ਕਰਕੇ ਦੇਖੀਆਂ ਹੈਗੀਆਂ ਉਹਨਾਂ ਚ ਲੇਡੀਆਂ ਮਿਲੀਆਂ ਹੈਗੀਆਂ ਬੰਦੇ ਕੋਈ ਉੱਥੇ ਦੋਸ਼ੀ ਕੋਈ ਅਜੇ ਤੱਕ ਮਿਲਿਆ ਨਹੀਂ ਸੀਗਾ ਜਿਹੜੇ ਇਹਨਾਂ ਨੇ ਅਪਰੀਹੈਂਡ ਕੀਤੇ ਹੈਗੇ ਜੋ ਮਿਲੇ ਸੀ ਉਸ ਮੁਹੱਲੇ ਚ ਹੋਰ ਉਹ ਫਿਰ ਉਹਨਾਂ ਤੇ ਅਸੀਂ ਕਾਰਵਾਈ ਕਰਦੇ ਹਾਂਗੇ ਤਾਂ ਉਹ ਉਸ ਵਾਲੇ ਨਾਲ ਕੈਮਰੇ ਲਾਏ ਗਏ ਸੀ ਉਹਨਾਂ ਗਲੀਆਂ ਜਿੱਥੇ ਨੋਇਸ ਰਿਐਕਟਿਵ ਸੀਗੇ ਪਰ ਹੁਣ ਲੱਗਦਾ ਵੀ ਉਹ ਕੈਮਰੇ ਨਹੀਂ ਚੱਲਦੇ ਤਾਂ ਕਰਕੇ ਉਹ ਉਹ ਕੈਮਰਸ ਪਰ ਅਸੀਂ ਚੈੱਕ ਕਰਵਾ ਲੈਨੇ ਹੈਗੇ ਕੈਮਰਸ ਕਰਵਾ ਲੈਨੇ ਚੈੱਕ ਜੇ ਨਹੀਂ ਚੱਲਦੇ ਹੋਣਗੇ ਤਾਂ ਬਿਲਕੁਲ ਚਲਵਾਵਾਂਗੇ ਜੀ